ਇਹ ਜ਼ਿੰਦਗੀ ਵਗਦਾ ਪਾਣੀ ਹੁੰਦੀ, ਜੋ ਸੋਹਣੀ ਕੋਈ ਕਹਾਣੀ ਹੁੰਦੀ, ਬਦਲ ਜਾਂਦੀ ਪਲ ਪਲ ਮੁਸਾਫਿਰ ਤੁਰਿਆ ਤੁਰਿਆ, ਤੁਰਿਆ ਤੁਰਿਆ, ਚੱਲ ਮੁਸਾਫਿਰ ਤੁਰਿਆ ਤੁਰਿਆ, ਤੁਰਿਆ ਤੁਰਿਆ, ਚੱਲ ਮੁਸਾਫਿਰ ਤੁਰਿਆ ਤੁਰਿਆ। ਅੱਜ ਨਹੀਂ ਤੇ ਕੱਲ ਮੁਸਾਫਿਰ ਹੋ ਜਾਣਗੇ ਮਸਲੇ ਹੱਲ, ਮੁਸਾਫਿਰ ਤੁਰਿਆ ਤੁਰਿਆ, ਤੁਰਿਆ ਤੁਰਿਆ, ਚੱਲ ਮੁਸਾਫਿਰ ਤੁਰਿਆ ਤੁਰਿਆ, ਤੁਰਿਆ ਤੁਰਿਆ, ਚੱਲ ਮੁਸਾਫਿਰ ਤੁਰਿਆ ਤੁਰਿਆ।
ਅਸੀਂ ਆਮ ਹੀ ਪਬਲਿਕ ਬੱਸਾਂ ਵਿੱਚ ਜਾਂ ਟ੍ਰੇਨਾਂ ਵਿੱਚ ਦੇਖਦੇ ਹਾਂ ਕਿ ਨੌਜਵਾਨ ਮੁੰਡੇ ਕੁੜੀਆਂ ਬੈਠੇ ਹੁੰਦੇ ਹਨ ਅਤੇ ਲੋੜਵੰਦ ਵਿਅਕਤੀ ਖੜ੍ਹੇ ਹੁੰਦੇ ਹਨ। ਅਸੀਂ ਇਸ ਵੀਡੀਓ ਰਾਹੀਂ ਬੱਚਿਆਂ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਦੋਂ ਅਸੀਂ ਕਿਤੇ ਪਬਲਿਕ ਬੱਸ ਜਾਂ ਟ੍ਰੇਨ ਵਿੱਚ ਸਫ਼ਰ ਕਰ ਰਹੇ ਹੁੰਦੇ ਹਾਂ ਤਾਂ ਸਾਡੇ ਕੋਲ ਜਦੋਂ ਕੋਈ ਲੋੜਵੰਦ ਵਿਅਕਤੀ ਆ ਕੇ ਖੜ੍ਹਾ ਹੋ ਜਾਂਦਾ ਹੈ, ਜਿਵੇਂ ਹੈਂਡੀਕੈਪ ਜਾਂ ਬਜ਼ੁਰਗ ਆਦਮੀ ਜਾਂ ਗਰਭਵਤੀ ਔਰਤ, ਤਾਂ ਸਾਨੂੰ ਉਹਨਾਂ ਨੂੰ ਸੀਟ ਦੇ ਦੇਣੀ ਚਾਹੀਦੀ ਹੈ।
ਬੜੇ ਕਸੂਤੇ ਮੋੜ ਆਉਣਗੇ, ਬੇਸ਼ੱਕ ਰਾਹ ਵਿੱਚ ਰੋੜ ਆਉਣਗੇ, ਅੱਕੀ ਨਾ ਤੂੰ, ਥੱਕੀ ਨਾ ਤੂੰ।